ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਚੱਲੇ ਆਂ ਬਾਹਰ ਥੋੜੀ ਜਿਹੀ ਸ਼ਾਪਿੰਗ ਕਰਨ ਤੇ ਆ ਜਾਓ, ਤੁਹਾਨੂੰ ਦਿਖਾਉਂਦੇ ਆ ਵੀ ਕਿੰਨਾ ਕੁ ਖਰਚਾ ਆ ਜਾਂਦਾ ਹੈ ਜਦੋਂ ਆਪਾਂ ਇੱਕ ਵਾਰੀ ਜਾਈਦਾ ਬਾਹਰ ਨੂੰ। ਨਾਲੇ ਤੁਹਾਨੂੰ ਦਿਖਾਉਂਦੇ ਆ ਵੀ ਇੱਥੇ ਕਿੱਦਾਂ ਕਰਿਆਨੇ ਦੇ ਸਟੋਰ ਹੁੰਦੇ ਆ। ਆ ਜਾਓ, Ayo Kita Jalan Jalan ਆ। ਲਓ ਜੀ, ਆਪਾਂ ਰਹਿੰਦੇ ਆ ਪਿੰਡ ਵਿੱਚ ਤੇ ਮਾਹੌਲ ਅੱਜ ਹੈਗਾ ਪੂਰਾ ਗਰਮ ਤੇ ਬਹੁਤ ਵਧੀਆ ਮੌਸਮ ਹੈ, ਹਵਾ ਚੱਲਦੀ ਮਿੱਠੀ ਮਿੱਠੀ। ਤੇ ਮੋਟਰਸਾਈਕਲ ਤੇ ਤਾਂ ਆਪਾਂ ਜ਼ਿਆਦਾ ਹੀ ਬਣਾਉਂਦੇ ਨਹੀਂ ਵੀਡੀਓ, ਕਿਉਂਕਿ ਸੇਫਟੀ ਦਾ ਕੰਮ ਹੈ। ਟਰੱਕ ਤੇ ਟਰੱਕ ਚੜਿਆ ਪਿਆ ਹੈ। ਲੈ ਵੀ ਅਸੀਂ ਪਹੁੰਚ ਗਏ ਪੈਟਰੋਲ ਪੰਪ ਤੇ, ਪਹਿਲਾਂ ਪਵਾਉਂਦੇ ਆ ਤੇਲ। ਲਓ ਜੀ, ਤੇਲ ਪਵਾ ਕੇ ਆਪਾਂ ਨਿਕਲ ਗਏ ਬਾਹਰ ਤੇ ਤੇਲ ਆਪਾਂ ਪਵਾਇਆ ਇੰਡੀਆ, ਇੱਥੇ ਦੇ 40.000, ਇੰਡੀਆ ਦੇ ਹੋ ਗਿਆ 200 ਰੁਪਈਆ। ਇੱਥੇ ਦੇ 40 ਰੁਪਈਆਂ ਦਾ ਆਪਾਂ ਤੇਲ ਪਵਾਇਆ ਅੱਜ। ਤੇ ਹੁਣ ਆਪਾਂ ਚੱਲਦੇ ਆਂ ਅਗਲੇ ਪਾਸੇ, ਦੇਖਦੇ ਉੱਥੇ ਕਿੰਨਾ ਖਰਚਾ ਆਉਂਦਾ। ਲਓ ਜੀ, ਬ੍ਰੇਕ ਮਾਰੀ ਹੈ ਆਪਾਂ ਹੁਣ ਫਰੂਟ ਵਾਲੀ ਦੁਕਾਨ ਤੇ। ਅੱਜ ਗਰਮੀ ਬਹੁਤ ਜ਼ਿਆਦੇ ਹੈ। ਉਹੀਓ ਤੁਹਾਨੂੰ ਦਿਖਾਉਣੇ ਇੱਥੇ ਦੇ ਭਾਅ ਫਰੂਟਾਂ ਦੇ। ਲਓ ਜੀ, ਏਦਾਂ ਦੀ ਫਰੂਟਾਂ ਦੀ ਦੁਕਾਨ ਹੈ। ਆਹ ਦੇਖ ਲਓ, ਏਦਾਂ ਦੇ ਸੰਤਰੇ 15,000, ਇਹ 75 ਰੁਪਈਏ ਦੇ ਕਿਲੋ। ਡਰੈਗਨ ਫਰੂਟ, ਇੱਧਰ ਕੇਲਿਆਂ ਦੀ ਦਰਜਨ ਲੱਗੀ ਹੈ 10.000, ਇੰਡੀਆ ਦੇ ਇਹ ਹੋ ਗਏ 50 ਰੁਪਈਆਂ ਦੀ ਦਰਜਨ। ਆਹ ਦੇਖ ਲਓ, ਅਲੱਗ-ਅਲੱਗ ਸੰਤਰਿਆਂ ਦਾ ਅਲੱਗ-ਅਲੱਗ ਰੇਟ ਹੈ। ਅੰਬ, ਸੰਤਰੇ, ਟੋਕਰੀਆਂ ਰੱਖੀਆਂ ਵਧੀਆ ਕਰਕੇ ਅਗਲਿਆਂ ਨੇ। ਫਰੈਸ਼ ਫਰੂਟ, ਸੇਬ ਵੀ ਲੱਗੇ ਹੋਏ ਇੱਧਰ ਬਈ। ਗਰਮੀ ਬਹੁਤ ਹੋਈ ਹੋ ਆ ਬਈ ਅੱਜ। ਤੇ ਇੱਥੋਂ ਆਪਾਂ ਲੈ ਲਿਆ ਹੁਣ ਸਮਾਨ ਤੇ ਹੁਣ ਆਪਾਂ ਚੱਲਦੇ ਆਂ। ਲਓ ਵੀ ਮਿੱਤਰੋ, Alfamart ਪਹੁੰਚ ਗਏ ਆਪਾਂ। ਨੀਨੂ ਮਗਰ ਲੱਗ ਗਿਆ, ਕਹਿੰਦਾ ਘੋੜੇ ਤੇ ਮੈਨੂੰ ਝੂਟੀਆਂ ਦਵਾਓ। ਆਹ ਵੇਖ ਲਓ। ਲੈ ਵੀ ਇੰਡੋਮਾਰਟ ਆਪਾਂ ਆ ਗਏ ਆ ਤੇ ਏਦਾਂ ਲੱਗਿਆ ਹੁੰਦਾ ਇਹ ਕਰਿਆਨਾ ਸਟੋਰ ਹੈ। ਇੱਧਰ ਛੋਟਾ ਜਿਹਾ ATM ਲੱਗਿਆ ਤੇ ਮੈਂ ਤੁਹਾਨੂੰ ਦਿਖਾਉਣਾ ਇੱਥੇ ਪ੍ਰਾਈਸ ਅਲੱਗ-ਅਲੱਗ। ਆ ਸ਼ੂਗਰ ਪਈ ਹੈ ਜੀ, ਇਹਦਾ ਪ੍ਰਾਈਸ ਹੈਗਾ 17,500। ਆਹ ਦੇਖ ਲਓ ਜੀ, ਏਦਾਂ ਹੁੰਦਾ ਹੈ ਇੰਡੋਮਾਰਟ।
ਪ੍ਰਾਈਸ ਟੈਗ ਲੱਗੇ ਹੋਏ ਇੱਥੇ, ਚੱਕਾਂਗੇ ਚੀਜ਼ ਇੱਥੇ ਕਰਾ ਲਾਂਗੇ। ਤੇ ਆਹ ਦੇਖ ਲਓ, ਹਾਂ ਜਿੱਦਾਂ ਆਹ ਕੌਫੀ ਹੈ ਅੱਠੂ, ਇੱਥੇ ਦਾ 8000 ਤੇ ਇਹ ਬਣ ਗਿਆ India ਦੇ 40 ਰੁਪਈਆਂ ਦੀ, ਠੀਕ ਹੈ ਜੀ। ਤੇ ਆਹ ਹੋ ਗਈ ਆਪਣੇ 10 ਰੁਪਈਆਂ ਦਾ, ਇੱਥੇ ਬਣਦਾ ਹੈ 50 ਰੁਪਈਏ ਤੇ 50 ਦੀ, ਇੱਦਾਂ ਅਲੱਗ-ਅਲੱਗ ਪ੍ਰਾਈਸ ਹੈ। ਪਾਣੀ ਦੀ ਬੋਤਲ ਦੇਖ ਲਓ ਇੱਥੇ, ਆਹ ਛੋਟੀ ਜਿਹੀ ਪਾਣੀ ਦੀ ਬੋਤਲ 10-11 ਰੁਪਈਏ ਦੀ ਹੈ। ਹੁਣ ਤੁਹਾਨੂੰ ਦੁੱਧ ਦਿਖਾਉਣਾ ਇੱਥੇ, ਆਹ ਦੇਖੋ ਜੀ ਦੁੱਧ, ਦੁੱਧ ਦਾ ਡੱਬਾ, ਆਹ ਦੁੱਧ ਦਾ ਡੱਬਾ ਇਹ ਹੈਗਾ ਆ 100 ਰੁਪਈਏ ਦਾ, ਡਿਸਕਾਊਂਟ ਚੱਲ ਰਿਹਾ ਉੱਪਰ। ਤੇ ਦੁੱਧ ਬਹੁਤ ਮਹਿੰਗਾ ਆ ਇੱਥੇ। ਤੇ ਆਹ ਫਰੈਸ਼ ਅਲਟਰਾ ਮਿਲਕ ਹੈ, ਇਹ ਹੋ ਗਿਆ 125 ਰੁਪਈਏ ਦਾ। ਤੇ India 'ਤੇ ਦੇਖ ਲਿਓ ਹੁਣ, ਇੱਥੇ ਮਹਿੰਗਾਈ ਤਾਂ ਬਹੁਤ ਜ਼ਿਆਦਾ ਹੈ, ਪਰ ਕਰਿਆਨੇ ਸਟੋਰ ਪਿੰਡਾਂ 'ਚ ਇੱਦਾਂ ਦੇ ਹੁੰਦੇ, ਇੱਥੇ ਦੇਖ ਲਓ। ਤੇ ਸਮਾਨ ਆਪਾਂ ਲੈ ਲਿਆ ਤੇ ਹੁਣ ਘਰੇ ਜਾ ਕੇ ਦੇਖਾਂਗੇ ਕਿੰਨੀ ਕੁ ਦੀ ਸ਼ੋਪਿੰਗ ਹੋਈ ਸਾਰੀ ਟੋਟਲ। ਤੇ ਆ ਜਾਓ ਚੱਲਦੇ ਆਂ ਫਿਰ। ਲਓ ਜੀ, ਹੁਣ ਆਪਾਂ ਤੁਰ ਪਏ ਆਂ ਘਰ ਨੂੰ ਤੇ ਇੱਧਰ ਆ ਗਿਆ ਬਹੁਤ ਜ਼ਿਆਦਾ ਬੱਦਲ, ਇਸ ਲਈ ਸਾਨੂੰ ਛੇਤੀ ਛੇਤੀ ਘਰ ਨੂੰ ਮੁੜਨਾ ਪਿਆ ਕਿਉਂਕਿ ਮੀਂਹ ਦਾ ਪਤਾ ਨਹੀਂ ਕਦੋਂ ਆ ਜੇ। ਪਿੰਡ ਆਪਾਂ ਆ ਚੱਲੇ ਘਰੇ ਤੇ ਦੇਖੋ ਜੀ ਵਿਊ ਬੜਾ ਵਧੀਆ ਹੈ। ਤੇ ਘਰੇ ਜਾ ਕੇ ਲਾਉਣੇ ਹਿਸਾਬ ਕਿਤਾਬ ਵੀ ਕਿੰਨੇ ਕੁ ਪੈਸੇ ਬਣ ਗਏ ਟੋਟਲ। ਲਓ ਜੀ, ਘਰੇ ਪਹੁੰਚ ਗਏ ਅੱਜ ਆਪਾਂ। ਤੇ ਅੱਜ ਗਰਮੀ ਬਹੁਤ ਸੀਗੀ ਬਾਹਰ ਤੇ ਫਟਾਫਟ ਨਿਬੇੜ ਕੇ ਤੇ ਆ ਗਏ, ਇਸ ਕਰਕੇ ਬਲੌਗ ਬੜਾ ਲੰਮਾ ਚੌੜਾ ਬਣਾਇਆ ਨਹੀਂ ਕਿਉਂਕਿ ਮੀਂਹ ਵੀ ਸੀਗਾ ਬਾਹਰ ਆਉਣ ਲੱਗੇ ਆ। ਤੇ ਅਸੀਂ ਕਿਹਾ ਵੀ ਛੇਤੀ ਛੇਤੀ ਘਰੇ ਪਹੁੰਚ ਜਾਈਏ, ਨਹੀਂ ਤਾਂ ਮੋਟਰਸਾਈਕਲ ਤੇ ਅਸੀਂ ਭਿੱਜ ਜਾਣਾ ਸੀ। ਤੇ ਆ ਜਾਓ ਹੁਣ ਦੇਖਦੇ ਆਂ ਫਿਰ ਆਪਾਂ ਕਿੰਨਾ ਬਣਿਆ ਹਿਸਾਬ ਕਿਤਾਬ ਸਾਰਾ। ਪਰਚੀਆਂ ਦੇਖ ਲਓ ਜੀ, ਦੇ ਦਿੱਤੀਆਂ ਸਟੋਰ ਵਾਲਿਆਂ ਨੇ। ਇੱਦਾਂ ਇੱਦਾਂ ਰੇਟ ਹੁੰਦੇ ਆ, ਰੁਪਇਆ ਚੱਲਦਾ 21,000, 21,000 ਨੂੰ ਇਹ 21 ਰੁਪਈਏ ਗਿਣਦੇ ਆ, 37,000 ਨੂੰ 37। ਤੇ ਆ ਜਿਹੜਾ ਲੱਖ ਬਣਿਆ ਇਹਨੂੰ ਇਹ 100 ਰੁਪਈਆ ਗਿਣਦੇ ਆ ਜੀ। ਤੇ ਆਹ ਆਪਾਂ ਉੱਥੋਂ ਸਮਾਨ ਲਿਆ ਸੀਗਾ, ਇੱਕ ਹੋਰ ਸ਼ੋਪ ਸੀਗੀ। ਤੇ ਆਹ ਹੋ ਗਈ ਇੱਕ, ਤੇ ਨਾਲ ਇਹਦੇ ਹੋ ਗਈ ਆਹ ਦੋ, ਤੇ ਆਹ ਤੇਲ ਵਾਲਿਆਂ ਦੀ। ਆਹ ਤੇਲ ਦੇਖ ਲਓ 12,200 ਰੁਪਈਏ, ਜਾਣੀ ਕਿ India ਦੇ ਇਹ ਹੋ ਗਏ ਇਹ 60 ਰੁਪਈਏ, 60 61 ਰੁਪਈਏ ਹੋ ਗਏ ਜੀ। ਤੇ 61 ਰੁਪਈਏ ਲੀਟਰ ਸੀਗਾ ਜਿਹੜਾ ਮਹਿੰਗਾ ਤੇਲ ਹੈ, ਪਰਤਾ ਮਿਕਸ ਹੁੰਦਾ ਇਹ, ਪਰਤਾ ਲਿਟ ਹੁੰਦਾ ਇੱਕ, ਉਹ ਥੋੜ੍ਹਾ ਸਸਤਾ ਮਿਲਦਾ, ਜਿਹੜਾ ਪਰਤਾ ਮਿਕਸ ਹੁੰਦਾ ਉਹ ਥੋੜ੍ਹਾ ਜਿਹਾ 1-2 ਰੁਪਈਏ ਮਹਿੰਗਾ ਮਿਲਦਾ, 2-3 ਰੁਪਈਏ ਦਾ ਫਰਕ ਹੁੰਦਾ ਬਸ। ਤੇ ਇਹ ਦੇਖ ਲਓ ਤੇਲ ਅਸੀਂ 200 ਰੁਪਈਏ ਦੇ ਵਿੱਚ ਸਾਡੀ ਟੈਂਕੀ ਫੁੱਲ ਹੋ ਗਈ।
ਇਹਨਾਂ ਸਾਰਿਆਂ ਦਾ ਟੋਟਲ ਜੀ ਇੰਡੀਆ ਦਾ ਬਣ ਗਿਆ ਸਾਡਾ 2500 ਰੁਪਈਆ। 2500 ਰੁਪਈਆ ਜਾਣੀ ਕਿ ਖਰਚਾ ਆਇਆ ਜੀ। ਸਮਾਨ ਸਾਡੇ ਕੋਲ ਇੰਨਾ ਕੁਛ ਨਹੀਂ ਸੀਗਾ। ਇੱਕ ਆਪਾਂ ਲਿਆ ਸੀਗਾ, ਦੋ ਡੱਬੇ ਦੁੱਧ ਦੇ ਲਏ ਸੀਗੇ ਤੇ ਤੇਲ ਪਵਾਇਆ ਸੀਗਾ, ਫਰੂਟ ਲਏ ਸੀ ਤੇ ਦੇਖ ਲਓ 2500 ਰੁਪਈਆ ਬਣ ਗਿਆ। ਹੁਣ ਤੁਸੀਂ ਦੱਸੋ ਕਿੱਦਾਂ ਮਹਿੰਗਾਈ ਇੱਥੇ ਹੈਗੀ ਆ ਜਾਂ ਨਹੀਂ ਹੈਗੀ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਮੈਂਟ ਜ਼ਰੂਰ ਕਰਨਾ ਤੇ ਦੱਸਣਾ ਵੀ ਕਿੱਦਾਂ ਦੀ ਤੁਹਾਨੂੰ ਵੀਡੀਓ ਲੱਗੀ। ਤੇ ਆਪਾਂ ਮਿਲਦੇ ਆਂ ਫਿਰ ਅਗਲੇ ਬਲੌਗ ਦੇ ਵਿੱਚ। ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਸਾਡੇ ਇੱਕ ਲਾਈਕ ਤੇ ਸਬਸਕ੍ਰਾਈਬ ਨਾਲ ਚੈਨਲ ਸਾਡਾ ਮੋਨੀਟਾਈਜ਼ ਹੋ ਸਕਦਾ ਹੈ। ਮਿਲਦੇ ਆਂ ਫਿਰ ਅਗਲੀ ਵੀਡੀਓ ਦੇ ਵਿੱਚ। Terima kasih, thank you.